ਸਵਾਗਤ ਆ ਕਿਸਾਨ ਵੀਰੋ ਤੁਹਾਡਾ P B ਬਾਰਾਂ dairy farming ਦੇ ਵਿੱਚ। ਕਿਸਾਨ ਵੀਰੋ, ਜੇ ਕਿਸੇ ਵੀ ਆਪਣੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਹੈਗਾ ਪਚਾਨਵੇਂ ਨੌ ਸੌ ਤੇਈ ਉਣੰਜਾ ਸੱਤ ਸੌ ਬਹੱਤਰ। ਅੱਜ ਦੀ ਜਿਹੜੀ ਵੀਡੀਓ ਆ ਜੀ, ਇਹ ਆਪਣੀ ਦੋ ਗੱਭਣ ਮੱਝਾਂ ਦੀ, ਦਸ ਦਸ ਦਿਨ ਕੱਚੀਆਂ ਮੱਝਾਂ ਦੋਨੇ। ਬਾਕੀ ਦੀ ਬਾਈ ਆਪਾਂ ਜੋ ਵੀ ਡਿਟੇਲ ਆਪਾਂ ਲੈਂਦੇ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਸਭ ਤੋਂ ਪਹਿਲਾਂ ਨਾਮ ਦੱਸਿਓ ਜੀ।
ਸਾਹਿਬਵੀਰ ਸਿੰਘ ਜੀ।
ਪਿੰਡ ਜੀ ਆਪਣਾ?
ਬਾਲ ਸੰਡਾ ਜੀ।
ਐਡਰੈਸ ਪੂਰਾ ਦੱਸ ਦਿਓ ਜੀ।
ਬਾਲ ਸੰਡਾ, ਜ਼ਿਲ੍ਹਾ ਰੋਪੜ ਜੀ, ਤਹਿਸੀਲ ਚਮਕੌਰ ਸਾਹਿਬ ਜੀ।
ਠੀਕ ਹੈ ਜੀ। ਆ ਝੋਟੀ ਦੀ ਕਿਆ ਡਿਟੇਲ ਹੈ ਜੀ? ਕਿੰਨਵਾਂ ਸੂਆ ਸੂਣਾ ਇਹਨੇ?
ਦੂਸਰੇ ਜੀ।
ਵੀਰ, ਜਿਹੜੀ ਆਹ ਇੱਕ ਨੰਬਰ ਮੱਝ ਹੈ ਜੀ, ਇਹ ਕਿੰਨਾ ਦੁੱਧ ਦੇ ਦੂੰਗੀ?
ਦੇ ਦੂੰਗੀ ਦੁੱਧ ਬਾਰਾਂ ਤੇਰਾਂ ਲੀਟਰ ਜੀ।
ਅੱਛਾ ਜੀ। ਬਾਕੀ ਬਾਈ ਇਹ ਗੱਭਣ ਮੱਝਾਂ ਹੈ ਨਾ ਜੀ, ਜਿਹੜਾ ਵੀ ਕਿਸਾਨ ਭਰਾ ਇਹਨਾਂ ਨੂੰ ਲੈਣਾ ਚਾਹੁੰਦਾ ਏ ਉਹ ਆਪਣੀ ਸਮਝ ਕੇ ਲੈ ਸਕਦਾ ਜੀ। ਵਪਾਰੀ ਵੀਰ ਦੀ ਕੋਈ ਗਾਰੰਟੀ ਨਹੀਂ ਹੁੰਦੀ ਗੱਭਣ ਮੱਝ ਦੀ। ਜੇ ਆਪਾਂ ਸੂਈ ਸਵਾਈ ਮੱਝ ਲੈਂਦੇ ਆ ਜੀ ਤਾਂ ਉਹਦੀ ਆਪਾਂ ਗਾਰੰਟੀ ਵੀ ਕਰ ਸਕਦੇ ਆ। ਲਓ ਬਾਈ, ਝੋਟੀ ਦੀ ਫੇਸ ਕੁਆਲਿਟੀ ਦੇਖੋ, ਥਣ ਹਵਾਨਾ ਵਧੀਆ, ਇਹ ਹਜੇ ਨਰਮ ਆ, ਵਜਨ ਵੁਜਨ ਵੀ ਵਧੀਆ। ਬਾ ਮੋੜ ਲਿਓ ਜੀ। ਆ ਆ ਮੱਝ ਦੀ ਵੀਰ ਕਿਆ ਡਿਟੇਲ ਹੈ ਜੀ?
ਇਹਨੇ ਜੀ ਦੂਜੇ ਸੂਏ ਸੂਣਾ ਜੀ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਇਹਦੇ ਜੀ?
ਦਸ ਦਿਨ ਬਾਕੀ ਹੈ ਜੀ।
ਅੱਛਾ ਜੀ। ਖੋਲ ਕੇ ਮਾੜੀ ਤੋਰਿਓ ਜੀ ਨੂੰ। ਦੂਜੇ ਸੂਏ ਬਾਈ ਮੱਝ ਹੈ ਜੀ ਇਹ, ਥਣ ਹਵਾਨਾ ਵਧੀਆ, ਹਜੇ ਥੋੜੀ ਜਿਹੀ ਨਰਮ ਆ ਮੱਝ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ। ਬਾਈ ਇਹਨਾਂ ਦੋਨਾਂ ਮੱਝਾਂ ਦਾ ਮੁੱਲ ਕਿਆ ਕਰਦੇ ਜੀ?
ਮੁੱਲ ਜੀ ਫੋਨ ਪਾ ਕਰੂੰਗੇ ਜੀ।
ਆਪਣਾ ਕੰਟੈਕਟ ਨੰਬਰ ਬੋਲਿਓ ਜੀ।
ਅਠਾਨਵੇਂ ਪੰਜ ਇਕਵੰਜਾ ਚੁਤਾਲੀ ਪੰਜ ਅਠਵੰਜਾ ਜੀ।
ਇੱਕ ਵਾਰੀ ਦੁਬਾਰਾ ਬੋਲਿਓ ਜੀ।
ਅਠਾਨਵੇਂ ਪੰਜ ਇਕਵੰਜਾ ਚੁਤਾਲੀ ਪੰਜ ਅਠਵੰਜਾ ਜੀ।
ਠੀਕ ਹੈ ਜੀ। ਦਾ ਕੰਮ ਆ ਜੀ, ਪਸ਼ੂ ਬਾਈ ਕੋਲ ਰੂਟੀਨ ਚ ਆਉਂਦੇ ਆ ਜੀ। ਜੇ ਕਿਸੇ ਵੀ ਆਪਣੇ ਕਿਸਾਨ ਭਰਾ ਨੇ ਮੱਝ ਚੋ ਕੇ ਲੈਣੀ ਹੋਵੇ ਤਾਂ ਚੋ ਕੇ ਵੀ ਮਿਲ ਸਕਦੀ ਆ। ਫਿਲਹਾਲ ਅੱਜ ਦੀ ਵੀਡੀਓ ਹੈਗੀ ਦੋ ਮੱਝਾਂ ਦੀ, ਦੋਨੇ ਗੱਭਣ ਆ ਜੀ ਇਹ। ਧੰਨਵਾਦ ਕਿਸਾਨ ਵੀਰੋ ਤੁਹਾਡਾ ਵੀਡੀਓ ਦੇਖਣ ਲਈ।